ਤਾਈ ਜੀ, ਲਾਈਟਾਂ ਛੱਡਾਂ ਕਿ ਨਹੀਂ?
ਆਹਾ।
ਓਏ, ਆ ਕੀ?
ਹਾਂ।
ਓਏ।
ਵਧੀਆ।
ਮੈਂ ਕਿਹਾ ਅੱਜ ਆਈ ਜਾਂਦੇ ਸੀਗੇ।
ਨੀਂਦ ਪੂਰੀ ਹੋ ਗਈ
ਚੱਲ ਅੰਦਰ, ਚੱਲ ਅੰਦਰ।
ਸਾਡਾ ਲਾਡੂ ਏ।
ਪਾਪਾ।
ਉਹ ਲਾਡੂ ਹੁਣ ਕੋਈ ਯਾਦ ਨਹੀਂ ਨਾ ਪਾਪਾ।
ਵਧ ਗਿਆ, ਭੂਆ ਆਈ ਵੀ ਆ, ਉਹਨੂੰ ਤੈਨੂੰ ਮਿਲਣ ਆਉਂਦੀਆਂ।
ਨਹੀਂ, ਆ ਜਾਂਦੇ।
ਐਵੇਂ ਬੁਲਾਇਆ ਉੱਪਰ ਚਾਦਰ।
ਕੋਈ ਗੱਲ ਨਹੀਂ। ਸਾਨੂੰ ਬੱਸ 'ਚ ਝੋਲੀ 'ਚ ਹੀ ਪਾ ਲੈਂਦੇ।
ਇਹ ਉਹ ਤਾਂ
ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅਸੀਂ ਦੋਵੇਂ ਵੀ ਬਹੁਤ ਜ਼ਿਆਦਾ ਵਧੀਆ ਹੈ। 6 ਮਹੀਨੇ ਪਹਿਲਾਂ ਅਸੀਂ ਇੱਕ ਵੀਡੀਓ ਪਾਈ ਸੀ ਜਿਸ 'ਚ ਅਸੀਂ ਦੱਸਿਆ ਸੀ ਕਿ ਸਾਡੀ ਫੈਮਿਲੀ ਦਾ ਹੈੱਡ ਇਹ ਤਾਂ ਸੁਬਾਹ ਦੇਖਿਆ ਹੀ ਸੀਗੇ ਤੇ ਮੈਂ ਲੇਟ ਹੋ ਗਈ। ਮੈਂ ਅੱਜ ਸਪੈਸ਼ਲ ਆਈ ਹਾਂ ਕਿਉਂਕਿ ਮਾਸੀ ਕੋਲ ਸੀਗੀ ਕਿ ਮੈਂ ਤਾਂ ਦੇਖ ਕੇ ਹੀ ਦੇਖ
ਇਹਦਾ ਹੱਥ ਤਾਂ ਜ਼ਿਆਦਾ ਆਉਂਦੇ ਨੇ ਵੋਟ।
ਵੋਟ ਪਾਈਏ।
ਕਿ ਬਾਹਰ ਹੀ ਰੱਖਣਾ।
ਨਹੀਂ ਰੱਖਦੇ।
ਇੱਥੋਂ ਦੀ ਨੀਂਦ ਤਾਂ ਪੂਰੀ ਹੈ, ਇੰਡੀਆ ਵਾਲੇ ਤਾਂ ਸੁੱਤੇ ਹੀ ਰਹਿੰਦੇ ਆ। ਦੁਪਹਿਰੇ ਚਾਹ ਪੀਤੀ, ਫੇਰ ਸੌਂ ਗਏ।
ਮੈਂ ਕਿਉਂ?
ਇਹ ਵੱਡੇ ਦਾਦੂ ਵੱਲੋਂ ਗਿਫਟ ਹੈ ਇਬਾਦਤ ਨੂੰ। ਅਸੀਂ ਵੀ ਪੂਰਾ ਆਪਦੇ ਪੋਤੀ ਦਾ ਧਿਆਨ ਰੱਖਣਾ।
ਹਾਂ,
ਜਿੰਨਾ ਚਿਰ ਹੈਗਾ ਤੁਹਾਡੇ ਕੋਲ 20 ਦਿਨ ਉਹਨਾਂ ਚਿਰ।
ਇਹਨੇ ਪਟਾ ਪਟਾ ਫੋੜਤੇ ਆ ਨਾ।
ਚਲੋ।
ਚਲੋ, ਜਾ ਕੇ ਕਰੋ ਤਿਆਰੀਆਂ।
ਬਾਅਦ ਤਾਂ ਘੰਟੇ ਬਾਅਦ ਹੋਊਗੀ।
ਇਹ ਜਦੋਂ ਉੱਠ ਖੜੀ ਨਾ।
ਉੱਠ ਖੜੀ
ਓਹ, ਤੁਹਾਡੇ ਵਾਸਤੇ ਆ ਨਹੀਂ, ਇਬਾਦਤ ਵਾਸਤੇ ਆ। ਅਗਲੇ ਆਪਦੀ ਪੋਤੀ ਨੂੰ ਕਰਦੇ ਆ।
ਖਾਣਾ ਤਾਂ ਅਸੀਂ ਆ ਸੂਟ ਇਹਨੂੰ ਫੜਾ ਦੇ।
ਨੀ ਸੋਹਣੀਏ। ਤਾਈ, ਉਹ ਰਵੀ ਦੀ ਗੱਲ ਦੱਸਿਓ, ਰਵੀ ਨੂੰ ਦੇਖ ਕੇ ਕਿਵੇਂ ਕਰਦੀ ਹੈ?
ਰਵੀ ਨੂੰ ਦੇਖ ਕੇ ਤਾਂ ਇੰਨੀਆਂ ਇਹਨੇ ਚਾਂਬੜਾਂ ਪਾਈਆਂ, ਉਹ ਅੱਖੀ ਚ ਉਹ ਆਏ ਕਰੇ ਹਨਾ ਵੀ ਚੱਕਾਂ, ਪਰ ਉਹ ਨਾ ਉਹਦੇ ਕੋਲੇ ਨਾ ਆਵੇ, ਉਹਨੂੰ ਵੇਖ ਵੇਖ ਕੇ ਨਾ ਆਏ ਕਦੇ ਮੂੰਹ ਆਏ ਕਰ ਲੈ, ਫਿਰ ਫਿਰ ਪੂਰਾ ਹੱਸੇ। ਮੈਂ ਕਿਹਾ ਰਵੀ, ਤੈਨੂੰ ਵੇਖ ਕੇ ਇਹਦੀ ਪਛਾਣ ਕੱਢਦੀ ਹੈ ਵੀ ਕੌਣ ਆਇਆ ਗਾ।
ਲੱਗਦਾ ਤਾਂ ਰਿਸ਼ਤੇਦਾਰ ਹੀ ਆ, ਬਾਕੀ ਦੇਖ।
ਹਾਂ।
ਪੂਜੀ ਪੂਜੀ।
ਹਾਂ, ਕਹਿੰਦਾ ਅਸੀਂ ਪਿਕਚਰ ਵੇਖਣ ਜਾਣੀ ਹੈ ਤੇ ਕਹਿੰਦਾ ਮੈਂ ਥੋੜਾ ਚਿਰ ਹੀ ਬੈਠਾ, ਮਤਲਬ ਘੰਟਾ ਕੁ ਮਸਾਂ ਹੀ ਬੈਠਾ ਮੈਂ।
ਤੇ ਤਾਈ ਜੀ, ਤੁਸੀਂ ਇਹਦੀ ਅੱਡ ਟਿਕਟ ਲਈ ਹੈ?
ਇਹਦਾ ਪੁੱਤ 15,000 ਟੈਕਸ ਭਰਿਆ, ਉਵੇਂ ਟਿਕਟ ਨਹੀਂ ਲੱਗੀ ਇਹਦੀ।
ਇਹ ਅੱਡ-
ਇਹਦਾ ਮੰਨ ਕੇ ਚੱਲ ਟਿਕਟ ਇੱਧਰ।
15,000? ਤੇ ਸਾਨੂੰ ਬੱਸ 'ਚ ਝੋਲੀ 'ਚ ਹੀ ਪਾ ਲੈਂਦੇ। ਟਿਕਟ ਨਾ
ਇਹ ਉਵੇਂ ਤਾਂ ਜ਼ਿਆਦਾ ਲੱਗਣੀ ਸੀ।
ਅੱਛਾ।
ਉਵੇਂ ਤਾਂ ਜ਼ਿਆਦਾ ਲੱਗੂਗੀ ਇਹਦੀ 2 ਸਾਲਾਂ ਬਾਅਦ ਦਿੱਤੀ।
ਅੱਛਾ।
ਉਹ ਹਾਂ, ਵੀਆਈਪੀ।
ਵੀਆਈਪੀ।
ਉਹਦੇ ਚ ਫਿਰ ਵਧੀਆ ਪਿਆ ਆ।
ਸਾਡਾ VIP ਬੰਦਾ।
ਫਿਰ ਮੈਂ ਵੀ ਆ ਪੈ ਗਈ, ਉਹ ਨਾ ਇੰਨੀ ਲੰਮੀ ਬਣ ਜਾਂਦੀ ਹੈ।
ਹੂੰ, ਕਿ ਨਹੀਂ, ਕਿਵੇਂ ਜਿਹਾ ਲੱਗਿਆ ਤੈਨੂੰ ਉਹਦੇ 'ਚ?
ਉਹਦੇ ਚ ਤਾਂ ਐਂ ਲੱਗਿਆ ਵੀ ਜਹਾਜ਼ ਦੇ ਵਿੱਚ ਪਏ ਨਹੀਂ, ਕਮਰੇ 'ਚ ਪਏ ਆ। ਉਹਦੇ 'ਚ ਤਾਂ ਜੀ ਇਕੱਲਾ ਜਣਾ ਹੁਣ ਜਿਵੇਂ ਇਕੱਲੇ ਇਕੱਲੇ ਸੀ ਨਾ ਲੋਕ ਸਾਰੇ। ਉਹ ਤਾਂ ਐ ਪਏ ਮੌਜ ਨਾਲ, ਐ ਉੱਤੇ ਲੈ ਚਿੱਟੀਆਂ ਚਾਦਰਾਂ ਸੀਗੀਆਂ ਦਿੱਤੀਆਂ ਉਹਨਾਂ ਨੇ, ਇੱਕ ਥੱਲੇ ਵਿਛਾਉਣ ਨੂੰ।
ਸ਼ੁਕਰ ਅੱਧੀ ਰਾਤ ਨੂੰ ਉੱਠ ਕੇ ਕੋਈ ਡਰਿਆ ਨਹੀਂ।
ਇੱਕ ਉੱਤੇ ਲੈਣ ਨੂੰ। ਉਹ ਤਾਂ ਮੌਜਾਂ ਨਾਲ ਆਏ ਪਏ, ਬਾਹਲੇ ਨਜ਼ਾਰੇ ਉਹਦੇ ਚ ਤਾਂ, ਤੇ ਸਿਰਹਾਣਾ ਅੱਡ ਦਿੱਤਾ।
ਹੁਣ ਕੁੜੀ ਦੇ ਪਿਓ ਦਾ ਫੋਨ ਵੀ ਆ ਗਿਆ।
ਹੈ।
ਹਾਂ।
ਦਾਦੀ ਵੀ ਆ ਗਈ। ਆਓ ਦਾਦੀ ਜੀ।
ਕੇਕ ਦੀ ਡੈਕੋਰੇਸ਼ਨ ਹੋਈ ਜਾਂਦੀ ਹੈ ਅੰਦਰ ਕਮਰੇ ਦੀ। ਚਾਚਾ ਕਾਕਾ ਲਿਆਇਆ ਕੇਕ।
ਦਾਦੂ ਨੂੰ ਐਕਸਾਈਟਮੈਂਟ ਹੀ ਇੰਨੀ।
ਉਹ ਤਾਂ ਜ਼ਰੂਰੀ ਆ, ਤਾਂ ਕੋਈ ਨਹੀਂ ਸੀ।
ਹੱਥ ਖੜੀ, ਹੱਥ ਖੜੀ।
ਏ ਚੱਕ ਆ ਮੈਨੂੰ ਦੇਣਾ।
ਏ ਲੈ ਲੈ।
ਹਾਏ ਨੀ ਨਿਕਲ ਵੀ ਨਹੀਂ ਬੋਲਦੀ ਸੀ ਕਰਦੀ ਨੂੰ।
ਉਹਦੇ ਚ ਵੇਖੀ
ਡੱਡੂ ਬਣ ਗਿਆ।
ਕਿਹਦੇ ਚ ਪਾਈ ਸੀ ਉਹਨਾਂ ਨੇ?
ਦਿਖਾਈ ਚੱਜ ਨਾਲ ਕਿਵੇਂ ਪਈ ਹੈ।
ਨੀਟੂ ਵੀਰਾ ਸੀਗਾ ਨਾ, ਉਹ ਸਾਰਿਆਂ ਦਾ ਮੋਹ ਬਾਹਲਾ ਕਰਦਾ ਸੀ, ਤਾਂ ਇਹਦਾ ਕਿਉਂ ਨਾ ਮੋਹ ਆਵੇ ਸਾਨੂੰ।
ਹਾਂ, ਤੜਕੇ ਜਾ ਕੇ ਠਾ ਦਿੰਦਾ ਸੀ ਮੈਨੂੰ।
ਵੀ ਕੱਲੀ ਪੈਂਟ ਵੀ ਹੈ।
ਇਹ
ਚਾਹ ਦੇ ਜਾ।
ਆ ਚਾਹ ਵਾਲਾ ਹੋਕਾ ਕਿਹਨੂੰ ਮਾਰਿਆ ਸੀ ਵੀਰੇ? ਘਰ ਦਾ ਹੀ ਬੰਦਾ ਹੈ?
ਉਹ ਮੁੰਡਾ ਆਇਆ ਸੀਗਾ ਕੰਮ ਤੋਂ, ਘਰੋਂ ਆਇਆ।
ਹਾਂਜੀ।
ਮੈਂ ਕਿਹਾ ਜੀ ਚਾਹ ਲੈ ਕੇ ਆ, ਚਾਹ ਲੈ ਕੇ ਆ ਮੇਰੀ। ਉਹ ਚਾਹ ਲੈ ਕੇ ਆਇਆ, ਉਹ ਹੈੱਡਫੋਨ ਲਾ ਰੱਖੇ ਸੀ, ਹਾਰਨ ਤਾਂ ਮਾਰੀ ਗਿਆ।
ਸੁਣਿਆ ਨਹੀਂ।
ਰੋੜਾ ਮਾਰੋ ਚੱਕ ਕੇ ਇੱਥੋਂ।
ਚਾਹ ਇੱਕ ਤਾਂ ਪਿਆ ਕੱਪ ਮੇਰਾ ਤਾਂ ਪੀ ਲਈ ਸਵੇਰੇ, ਹੁਣ ਤੇ ਬੈਠਿਆ ਉੱਠੇ। ਓਏ ਵਰਾਂ ਮੈਂ ਹੋਰ ਰੋਟੀ ਵੇਟ ਕਰਾ ਰਹੀ ਹੈ, ਵੀਆਈਪੀ ਬੰਦਾ ਵੇਟ ਕਰਾ ਰਿਹਾ। ਇਹ ਨੀਲਾ ਪਾਸਪੋਰਟ ਹੀ ਹੈ, ਪੱਤੇ ਵਾਲਾ ਪਾਸਪੋਰਟ ਹੈ ਇਹਦੇ ਕੋਲੇ।
ਇਹ ਨਹੀਂ ਉੱਡਦੀ, ਇਹ ਤਾਂ ਤੁਹਾਡੀਆਂ ਵੀ ਤਰਲੇ ਮਿੰਨਤਾਂ ਕਰਾਈ।
ਮਧੋਲ ਦਈਏ ਏ।
ਓਏ ਓਏ ਏ।
ਉੱਠਣ ਵਾਲੀ ਹਵਾ ਉੱਠੂ ਫਿਰ ਮੈਂ ਉੱਠ ਖੜੀ।
ਆ ਪਾ ਦਈਏ, ਪਿੰਕ ਕੇਕ ਲਿਆਂਦਾ।
ਉੱਠੀ ਨਹੀਂ ਹਜੇ।
ਆ ਵੀ ਸੋਹਣੀ ਹੈ ਦੀ।
ਆ ਪਾਉਗੀ ਇਬਾਦਤ ਸੂਟ ਤੇ ਆ ਇਹਦਾ ਪੀਗੀ ਪੀਗੀ ਨਾਮ। ਦੰਦੀਆਂ ਵੱਢਣ ਵਾਸਤੇ 1800 ਲਵਾਇਆ।
ਇਹ ਦੰਦੀਆਂ ਵੱਢਦੀ ਰਹਿੰਦੀ ਹੈ।
ਕੈਪ ਵੀ ਹੈ।
ਓਏ।
ਤਾਈ ਜੀ, ਲਾਈਟਾਂ ਛੱਡਾਂ ਕਿ ਨਹੀਂ?
ਓਏ, ਆ ਕੀ?
ਹਾਂ, ਵਧੀਆ, ਬੜੇ ਸੋਹਣਾ ਲੱਗਿਆ। ਹੁਣ ਜੀ ਨਹੀਂ ਕਰਦਾ ਸੀ, ਹੁਣ ਤਾਂ ਨਾ ਬਾਹਲੀ ਔਖੀ ਆਈ ਆ ਮੈਂ।
ਚੁੱਪ ਕਰੇ ਜੀ, ਕੁਝ ਬੋਲਦੀ ਹੈ।
ਹੋਰ ਜਵਾਕਾਂ ਨੂੰ ਛੱਡ ਕੇ ਆਉਣ ਨੂੰ ਜੀ ਨਹੀਂ ਕਰਦਾ ਸੀ।
ਹੱਥ ਕੜਾ।
Good morning.
Good morning.
Good evening ਗੁੱਗੇ।
ਖੰਡ ਦੀ ਬੋਰੀ, ਇਹ ਤਾਂ ਮੇਰੀ ਨੂਸ਼ੀ ਹੈ।
ਚੱਲ ਮੈਂ ਵੀ ਫਿਰ ਨਾ ਬੀਜੀ ਆ, ਉਹ ਕੇਕ ਕੱਟਣਾਗਾ, ਉਹ ਤਿਆਰੀ ਕਰੀ ਬੈਠੇ ਆ ਦੀ।
ਨੂਸ਼ੀ।
ਹੈਲੋ।
ਹਾਂ, ਫੇਰ ਆ ਗੁੜੀਆ ਦਾ।
ਪਤਾ ਹੈ ਕਿਹੜਾ ਮਿਲਿਆ ਸੀ ਕਿਹੜਾ
ਮੈਨੂੰ ਹੈਲੋ ਕਰਦੀ ਹੈ।
ਲੈ।
ਨੋਸ਼ੀ ਮੇਰੀ।
ਇਬਾਦਤ ਆ ਗੁਗਲੂ ਮੁਗਲੂ ਜਾਨੀ, ਗੁਗਲੂ ਮੁਗਲੂ ਜਾਨੀ।
ਆਹ ਕਿੱਡਾ ਸੋਹਣਾ ਹੈ। ਨੀ ਇਹ ਤਾਂ ਵਾਲ ਵਾਹੁਣ ਦੀ ਵੀ ਲੋੜ ਨਹੀਂ।
ਨਾ ਐ ਨਾ ਕਰੋ, ਉਹ ਹਜੇ ਉੱਠੀ ਐ।
ਇਹ ਮੇਰਾ ਸੋਹਣਾ ਚੰਦ ਕਿੱਥੇ ਅਗਲੀ ਪੁੱਟ ਕਿੱਥੇ ਪੁੱਟ ਲੈ ਕੇ ਹਾਂ ਸੋਹਣੀਆਂ ਫਾਕੀਆਂ ਗੁੱਗੂ
ਮੈਨੂੰ ਮੇਰੀ ਹੌਲੀ ਹੌਲੀ ਕਰਦੀ ਗੁੱਗੂ ਗੁੱਗੂ। ਉਹ ਵੀ ਚੱਕ ਕੇ ਲੈ ਜਾ। ਆ ਕੌਣ ਹੈ?
ਆ ਪਾ ਕੇ ਲੈ ਕੇ ਜਾਵਾਂਗੇ।
ਆ ਬਾਤ ਕੇ ਸੋਹਣੀ।
ਸਟਿੱਕਰ, ਟੌਮੀ ਦਾ ਸਟਿੱਕਰ ਹੈ, ਕੈਨੇਡਾ ਦਾ ਸਟਿੱਕਰ।
ਕਰਮਨ ਅੱਖਾਂ ਨਹੀਂ ਅੰਜ ਨਾ ਵੱਜਦੀ ਹੋਵੇ ਕਿਰ ਬੰਦ ਕਰ। ਇਬਾਦਤ ਓਏ ਓਏ
ਕਰਮਨ ਅੱਖਾਂ 'ਚ ਵੱਜਦੀ ਹੈ ਬੇਟਾ, ਕਰਮਨ ਬੇਟਾ
ਆ ਭੂਈ ਆ ਗਈ।
ਓਏ, ਮੈਂ
ਅੱਖਾਂ 'ਚ ਵੱਜਦੀ ਹੈ।
ਹਾਂ, ਭੂਈ ਆ ਗਈ।
ਨੀ ਨਹੀਂ ਸੀ ਤੈਨੂੰ, ਮੈਂ ਤਾਂ ਨੇਤ ਹੋ ਗਿਆ ਸੀਗਾ ਓਏ।
ਹਾਂ,
ਕਿ ਅਪਾਇੰਟਮੈਂਟ ਲੈ ਕੇ ਆਓ,
ਭੂਈ ਆ ਗਈ।
ਆ, ਆ, ਆ।
ਐਵੇਂ ਨਾ ਮੇਰੇ ਆਫਿਸ 'ਚ ਵੜ ਜਾ ਕਰੋ ਕਿ ਮੈਨੂੰ ਪੁਰਾਣੀਆਂ ਭੂਆ ਮਿਲ ਜਾ।
ਗਿੱਧਾ ਵਾਲਾ ਕੁੜੀਓ, ਗਿੱਧਾ ਵਾਲਾ।
ਆ ਮੇਰੇ ਗਿੱਧੇ ਦੀ ਸਾਊਂਡ ਤਾਂ ਹੈ ਹੀ ਨਹੀਂ, ਕੱਲਾ ਸੁੱਕਾ ਗਿੱਧਾ ਹੈ।
ਉਹ ਚਾਚੂ ਬੈਠਾ ਉਹ ਫੇਰ ਚਾਚੂ।
ਓਏ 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 ਓਏ, ਅੱਛੀ ਅੱਛੀ ਅੱਛੀ, ਡੰਗਰ ਕਿਹੜੇ ਆਉਂਦੀ ਸੀ।
ਸੁੱਕਾ ਗਿੱਧਾ ਹੈ। ਹੁਣ ਕਰ ਲਓ ਵੀਡੀਓ ਕਾਲ ਵੀਰੇ ਨੂੰ।
ਹੁਣ ਕਰੀਏ। ਕਿੰਨਾ ਖੁਸ਼ ਹੁੰਦਾ ਹੈ ਗੱਗੂ।
ਆਈ ਪਾ ਲਈਏ ਨਾ, ਨਾ ਨਵਾਈਏ, ਸੁੱਤੀ ਪਈ ਸੀ ਨਾ।
ਹੋਰ ਹਾਂਜੀ, ਕਰ ਲਓ ਕੰਮ ਤੁਸੀਂ,
ਨਾ ਮੰਮੀ ਨਾ, ਕਿ ਸੌਂਦਾ ਤਾਂ ਹੈ ਹੁਣ ਹੈ ਨਾ। ਆ ਥੱਲੜੀ ਨਹੀਂ ਬਦਲਨੀ।
ਅਸੀਂ ਉੱਧਰ ਲੈ ਕੇ ਜਾਂਦੇ ਹਾਂ। ਥੱਲੇ ਉਤਰੀ ਬਾਈ।
ਕਿੱਥੇ ਹੈ ਮੰਮੀ?
ਨਹੀਂ ਨਹਾਉਣਾ ਗੁੱਗੀ।
ਅੱਛੀ ਤਾਂ ਹੈ ਹੀ ਨਹੀਂ।
ਓਏ
ਸਮਾਨ ਚੱਕੇ ਉਹ
ਆ ਦੋ
ਕਾ
ਚੁੱਭੀ ਹੈ।
ਦੋ ਲਿਆਈ ਸੀ ਮੈਂ ਤਾਂ ਇੱਥੇ।
ਜਾਦੂ, ਇਹ ਕਾ ਜਾਦੂ। ਇਹਨਾਂ ਨੂੰ
ਆ ਪਾ ਦਈਏ।
ਹਾਂ, ਜਿਹੜੀ ਮਰਜ਼ੀ ਪਾ ਦੇ ਮੰਮੀ।
ਖੜਾਉਣਾ ਦੇ ਕੋਈ ਇਹਨੂੰ। ਇਹਦਾ ਉਹ ਕਿੱਥੇ ਟੈਡੀ ਕਿੱਥੇ ਪਿਗੀ ਜਾਂ ਕਿੱਥੇ ਇਹਦਾ?
ਆ ਪੀੜੀ ਹੈ ਇਹ।
ਗੁੰਮ ਗਿਆ।
ਕੁੜੀ ਦਾ ਪੜਦਾਦਾ।
ਆਹ
ਇਹਨੂੰ ਵੀ ਕੋਈ ਦੇਖ ਲਓ ਵੀ ਜਵਾਕ ਹੈ। ਤੁਹਾਨੂੰ ਕੋਈ ਪਛਾਣਦਾ ਹੀ ਨਹੀਂ। ਇਹਨਾਂ ਦੋਨਾਂ ਨੇ ਸੇਮ ਪਾਇਆ, ਦੇਖਿਓ ਤਾਈ, ਸ਼ਵੇਗ ਤੇ ਇਬਾਦਤ ਦੋਨਾਂ ਨੇ ਸਾਰੇ ਐਵੇਂ ਅੱਗੇ ਪਿੱਛੇ ਅੱਗੇ ਪਿੱਛੇ ਇਬਾਦਤ ਦੇ।
ਹਾਂ,
ਆ ਕੌਣ ਹੈ?
ਬਾਦ
ਤੇਰੀ ਬਹੁਤ ਵੱਡੀ ਆ।
ਪਿਗੀ ਲੈ ਕੇ ਵੀ ਚੱਲਣਾ ਪੈਣਾ।
ਹਾਲ ਤਾਂ ਹੋਣਗੇ ਫਿਰ।
ਆ ਕੀ ਹੈ? ਕੌਣ ਹੈ ਇਹਦਾ? ਭੂਤ ਨਹੀਂ
ਦੇਖਿਓ ਨੂੰ ਅਜੀਬ, ਦੇਖਿਓ, ਦੇਖਦੀ ਦੇਖੀ ਕਿਵੇਂ ਹੈ।
ਕੋ ਵੇਖੀ ਜਾਊਗੀ। ਇੱਥੇ ਮੰਮੀ ਇਹਨੂੰ ਹੈਟ ਜੀ ਲਿਆ ਦਿੰਦੇ ਆ ਪੱਖੇ ਵਾਲੀ। ਇਹ ਡੱਠਾ ਹਾਏ,
ਹੁਣ ਚੱਲੀਏ ਇਬਾਦਤ ਆਪਦੇ ਘਰ ਤੋਂ ਪਹਿਲੀ ਵਾਰੀ ਬਾਹਰ ਇੰਡੀਆ ਦਾ।
ਕਿੱਥੇ ਵੇਖਦੀ ਹੈ?
ਹਾਂ ਮਾਮੀ ਬੋਲ।
ਇਹਨੂੰ ਇੰਡੀਆ ਵਿਖਾਈਏ ਗੋਰੀਏ,
ਹਾਂ ਹਾਂ,
ਇਹਨੂੰ ਵਿਖਾਉਣ ਦੇ।
ਚੱਲ ਵੇਖ ਆਸਮਾਨ ਉਹ ਵੇਂਦੀ ਹੈ, ਉਹ ਵੇਂਦੀ ਹੈ।
ਚੱਲ ਇਬਾਦਤ ਉੱਤੇ ਚੱਕ ਜਾਂਦੀ ਹੈ। ਟੱਠਾ ਉਹ ਵੇਖ ਇਬਾਦਤ, ਉਹ ਵੇਖ।
ਦਾਦੀ ਆ ਗਈ ਮੇਰੀ ਪੁੱਤ।
ਕਾਉ ਦਾ ਹਸਬੰਡ ਕਿੱਥੇ? ਕਾਉ ਦਾ ਹਸਬੰਡ, ਕਾਉ ਦਾ ਹਸਬੰਡ।
ਉਹਦਾ
ਅੱਜ ਮੱਸਿਆ ਸੀ ਨਾ?
ਪਤਾ ਨਹੀਂ ਤਾਈ।
ਹਾਂ, ਅੱਜ ਮੱਸਿਆ ਸੀ।
ਹਾਂ, ਹੈ ਵੀ ਹੈ।
ਕਮ ਨਹੀਂ, welcome to second ਦਾਦੀ ਹਾਊਸ।
ਵੀਰ ਹਾਊਸ ਸੈਕਿੰਡ ਦਾਦੀ ਹਾਊਸ।
ਬਾਹਰ ਜੜੇ।
ਓਏ ਕਰਮਨ, ਤੈਨੂੰ ਇੱਕ ਗੱਲ ਦੱਸੀ,
ਦੇਖ ਤਾਈ,
ਕਿੰਨਾ ਲਿਖਿਆ ਸੀਗਾ ਉਹਨਾਂ ਨੇ BWR ਮਾਮੀ ਨੇ ਕੀ ਰੱਖਣਾ ਕਹਿੰਦੀ ਕਾਰ।
ਉਹੀ ਹਾਚੀਆਂ ਆਈ ਜਾਂਦੀਆਂ ਤੈਨੂੰ। ਅਸੀਂ ਪਹੁੰਚ ਗਏ ਆਂ ਪੜਦਾਦਾ ਹਾਊਸ।
ਸੋਹਣੀ ਆ ਗਈ, ਸੋਹਣੀ ਆ ਗਈ ਵੀ ਸੋਹਣੀ।
ਇਹ ਕਹਿੰਦੀ ਹੋਗੀ ਲਾਈਟ।
Welcome to India.
ਚੱਲ ਅੰਦਰ, ਚੱਲ ਅੰਦਰ।
ਅੰਦਰ।
ਆ ਲੈ, ਮੈਨੂੰ ਵੇਖ ਕੇ ਲੱਗਦੀ ਹੈਗੀ।
ਲੈ, ਮੈਨੂੰ ਵੇਖ ਕੇ ਲੁਕਦਾ ਹੈ ਤੂੰ।
ਓ welcome.
ਫੜਿਆ ਮੁੰਡਾ।
ਇਬਾਦਤ, ਇਬਾਦਤ ਦੇ ਦਾਦੂ ਨੇ ਕੀਤਾ welcome ਇਬਾਦਤ ਦਾ। ਹਾਂ, ਵਧੀਆ ਲੱਗਿਆ ਤੈਨੂੰ? ਪਟਾਕਾ ਮਾਰੂਗੀ।
ਬਾ ਆਪਣਾ ਰੋਟੀ ਦਾ ਟਾਈਮ ਹੋ ਜੂਗਾ ਤਾਂ ਆਪਾਂ ਕੱਟ ਕੇ ਦੇਣਾ।
ਹਾਂ ਹਾਂ, ਹੁਣ ਸਾਡਾ ਲਾਡੂ ਏ।
ਉਹ ਲਾਡੂ
ਇਹਦੇ ਹੁਣ ਕੋਈ ਯਾਦ ਨਹੀਂ ਨਾ ਪਾਪਾ। ਉਹ ਤਾਂ ਫਿਰ ਅਜੇ ਛੋਟਾ ਹੈ, ਨਿੱਕਾ।
ਵੇਖ ਨਾ ਖਿਚਾਇਆ।
ਗਰਮੀ ਫੋਟੋ ਕਰਾ।
ਇਬਾਦਤ ਕੌਣ ਹੈ? ਇਬਾਦਤ ਇੱਧਰ ਮੇਰੇ ਬੰਨੀ। ਇਬਾਦਤ ਹੋਈ ਹੋ ਗਈ, ਹੋ ਗਈ, ਉਹ ਤਾਂ ਹੋ ਗਈ ਸੀ।
ਕੀ ਜਾਂਦੇ ਸੀ?
ਕਰਤੀ।
ਰੋਟੀ ਦਾ ਟਾਈਮ ਹੋ ਜੂਗਾ। ਕਿੱਥੇ ਨਹੀਂ ਤੇ ਨਹੀਂ ਲਾਈਟ ਗਈ, ਐ ਲਾਈਟ ਗਈ।
ਇਹਨੂੰ ਨਹੀਂ ਕੋਈ ਬੈਠਣ ਦਿੰਦਾ।
Happy happy birthday.
ਕਿੰਨੇ ਕਿੰਨੇ ਗਏ?
ਓਏ ਹੋਏ, ਨਹੀਂ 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 ਨਹੀਂ।
ਐ ਬਣਾ ਇੱਧਰ।
ਆ ਜਾ।
ਕਹਿ ਕੇ ਆਇਆ
ਮੰਮੀ ਵਿਚਾਲੇ ਆ।
ਕਹਿ ਕੇ ਆਇਆ।
ਪੰਜਾਬੀ ਚ ਲਿਖਣਾ।
ਜਾ ਸੁੱਖ ਨੂੰ ਸੱਦ ਲੈ।
ਨਾ ਨਾ ਨਾ, ਕਾਕੇ ਦੇ ਬਾਜੂ ਵੀ, ਕਾਕੇ ਦੇ ਬਾਜੂ।
ਨਾ ਭਰਾਵਾ ਮਾਰ।
ਨਾ ਆਇਆ ਨਾ ਵੀ ਛੇਤੀ ਖਾਣਾ।
ਇਹ ਵੀ ਉਹਦੇ ਪਿੱਗੀ ਵੀ ਰੱਖ ਦੇ ਕੋਲੇ।
ਅੱਖ ਤੇ ਨਾ ਮਾਰ ਲੈ।
ਅੱਖ 'ਚ ਨਾ ਮਾਰ ਲੈ ਤਾਈ ਜੀ।
ਇਹ ਚੁੰਝੀ ਤੋੜੂਗੀ ਪਹਿਲਾਂ ਮਾਰਦਾ।
ਕਰਮਨ, ਫੋਟੋ ਖਿੱਚੀ। ਤਾਇਆ ਜੀ ਨਾ ਉਧਰ।
ਥੋੜਾ ਪਰੇ ਕਰਦੀ ਬਾਬੀ ਨੂੰ। ਉਰੇ ਖਿੱਚ ਲਾ, ਉਰੇ ਖਿੱਚ ਲਾ। ਫੋਟੋ ਲਾਈ ਜਾਊ।
ਵਿਚਾਰੀ ਉਹ ਕੱਟਣ ਨੂੰ ਤਿਆਰ ਹੈ।
ਪੱਖਾ ਚੱਲੀ ਜਾਂਦਾ। Come my baby. ਬਾਬੀ ਪਰੇ ਕਰ ਲਾ ਮਾਂ ਨਾ, ਬੀਬੀ ਪਰੇ ਕਰ ਲਾ, ਨਹੀਂ ਹੁੰਦਾ।
ਉਹਦੇ ਉਹ ਤੋਂ ਕਟਾ ਦੋ ਵਿਚਾਰੀ ਤੋਂ।
ਚੱਲ ਚੱਲ ਚੱਲ।
ਕਾਟੋ।
ਕੰਮ ਫੋਟੋ ਕਰ ਲੈ।
ਕੱਟ ਕਰੋ, ਕੱਟ ਕਰੋ।
ਆਪੇ ਕੱਟ ਦੂਗੇ ਤਾਂ।
ਇਹ ਆਇਆ ਖਵਾ।
ਫੜੋ ਫੜੋ।
ਆ ਵੇਖੀ।
ਵੀਰੇ ਹੁਣ ਆਏ ਹੋ ਜਾਂਦਾ ਵੀ ਪਤਾ ਨਹੀਂ ਕਿਉਂ ਚੀਕਾਂ ਮਾਰਨ ਲੱਗ ਗਏ।
ਇਹ ਬਾਜੂ ਨਾ ਦੇ।
ਬਾਜੂ ਬਾਜੂ।
Welcome ਦਾਦੀ ਪੋਤੀ ਦਾ ਦੋਨਾਂ ਦਾ।
ਪਹਿਲਾਂ ਚਾਚਾ ਤੂੰ ਖਵਾ।
ਦੂਜਾ ਮੈਂ।
ਸਾਡੀ ਭਾਂਸੋ ਦਾ ਵੀ।
ਮਾੜੋ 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 ਮਾੜੋ।
ਮੰਮਾ ਨੂੰ ਵੀ ਖਵਾ
ਬਸ ਬਸ, ਰਹਿਣ ਦੇ, ਖਾਓ।
ਬਸ ਬਸ।
ਤੇ ਨਾ ਦੇ, ਨਾ ਖਾਓ, ਨਾ ਖਾਓ।
ਨਹੀਂ।
ਲੈ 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 ਪੁੱਤ, ਚੱਲ ਚੱਲ।
ਮੰਮੀ।
ਉਹ ਲੱਗੇ ਨਹੀਂ ਲੈ।
ਤੈਨੂੰ ਖਵਾਉਂਦੀ ਐ ਇਹ।
ਆ ਜਾਓ, ਇਹਨੂੰ ਕੱਟ ਦਿਓ।
ਤੈਨੂੰ ਮਾਮਾ ਕਾਲ ਲੱਗਦੀ ਐ ਨਾਂਤੀ।
ਮੰਮਾ ਨੂੰ ਖਵਾ ਦੇ, ਦਾਦੀ ਮੰਮਾ ਨੇ ਦੇ।
ਜਾ ਭਾਬੀ ਨੂੰ ਖਵਾ ਦੋ, ਭਾਬੀ ਨੂੰ ਖਵਾਓ।
ਆ ਜਾ ਆ ਜਾ।
ਦਾਦਾ
ਹੋ। ਤਾਈ ਜੀ ਤੁਹਾਨੂੰ ਕਹਿੰਦੀ ਐ ਉਹ। ਲੈ ਲਓ, ਲੈ ਲਓ।
ਕੇਕ ਖਾ ਲਓ।
ਓ ਯਾਰ ਦੇ ਦੇ ਪਿਗੀ, ਦੇ ਦੇ ਨਾਂਤੀ, ਨਾਂਤੀ ਗਵਾਰਾ।
ਟੋਏ ਦੇ ਦੇ।
ਥੱਲੇ ਕਰ ਪੁੱਤ।
ਨਾਂਤ ਨੇ ਦੇਖੋ ਸਕੀਮ ਲਾਈ।
ਥੱਲੇ ਕਰ ਦੇ, ਕਰ ਦੇ, ਕਰ ਦੇ, ਕਰ ਦੇ। ਚੱਲ।
ਕੰਮੂ ਆਪਾਂ ਚੱਲੀਏ। ਚੱਲ।
ਕੇਕ ਤਾਂ ਖਾ ਲਓ ਪੁੱਤ।
ਨਹੀਂ ਤਾਈ ਜੀ, ਉਹ ਮੇਰੇ ਬਸ।
ਇੱਕ ਬਾਈਟ ਖਾ।
ਪਾਪਾ ਕਿੱਥੇ ਐ? ਇਬਾਦਤ ਪਾਪਾ।
ਇਬਾਦਤ, ਓਏ ਇਬਾਦਤ।
ਉਹ ਗਿੱਧਾ ਪਾ ਕੇ ਦਿਖਾਉਂਦੀ ਐ, ਕਹਿੰਦੇ ਡੰਗਰ ਕਿਹੜੇ ਆ ਕੇ ਖੁਸ਼ ਮੈਂ।
ਪੁੱਤ ਚੁਟਕੀ ਨਹੀਂ ਲਾ ਦੀ।
ਮੈਂ ਤਾਂ ਨਹੀਂ ਖਾਣਾ ਇਹ।
ਪਈ ਤਾਂ ਦੇਖ ਕਿਵੇਂ ਝੋਲੀ 'ਚ।
ਓ ਮਾਈ ਗੋਡ, ਇੰਨੀ ਨੇਰੀ। ਨੇਰੀ ਆ ਗਈ। ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਬੀਬੀ ਜੀ। ਸਤਿ ਸ਼੍ਰੀ ਅਕਾਲ ਬੀਬੀ।
ਹੋਰ
ਤਾਈ ਕਹਤਾ ਵਧੀਆ ਬਸ।
ਵਧ ਗਿਆ। ਭੂਆ ਆਈ ਵੀ ਆ, ਉਹਨੂੰ ਤੈਨੂੰ ਮਿਲਣ ਆਉਂਦੀਆਂ।
ਨਹੀਂ, ਆ ਜਾਂਦੇ ਆ ਮਿਲਣ।
ਕਿੱਦਾਂ?
ਕੱਲ ਪਰਸੋਂ ਤੱਕ ਆਏ ਨੇ।
ਕੱਲ ਨੂੰ ਆ ਜਾ।
ਹਾਂਜੀ।